ਔਰ ਰੋਜ਼ ਚੌਵੀ ਹਜ਼ਾਰ ਸਵਾਸ ਘਟ ਰਹੇ ਆ। ਨਾਮ ਜਪਣ ਕੋ ਜਿਹਬਾ ਦੀਨੀ, ਹਰ ਦਰਸ਼ਨ ਕੋ ਅੱਖੀਂ, ਇੱਕ ਇੱਕ ਸਵਾਸ ਅਮੋਲਕ ਜਾਂਦਾ, ਹੱਥ ਨਾ ਆਵੇ ਲੱਖੀਂ। ਚੌਵੀ ਹਜ਼ਾਰ ਸਵਾਸ ਬੰਦੇ ਦਾ ਆਮਦਨ ਮੂਲ ਨਾ ਥੀਵੇ, ਜਿਸ ਬੰਦੇ ਕੋ ਇਤਨਾ ਘਾਟਾ ਸੋ ਬੰਦਾ ਕਿਉਂ ਜੀਵੇ। ਰੋਜ਼ ਚੌਵੀ ਹਜ਼ਾਰ ਸਾਹ ਘਟ ਰਿਹਾ ਹੈ, ਇੱਕ ਸਾਹ ਪੂਰੀ ਧਰਤੀ ਦੇ ਧਨ ਦੇ ਬਰਾਬਰ ਤੋਲ ਦੇਵੇ ਫੇਰ ਵੀ ਇੱਕ ਸਵਾਸ ਨਹੀਂ ਕੋਈ ਖਰੀਦ ਸਕਦਾ। ਇੰਨੇ ਅਮੋਲਕ ਸਾਹ ਘਟ ਰਹੇ ਐ। ਹਰ ਸਾਹ ਤੇ ਰੈਣ ਦਿਵਸ ਪ੍ਰਭਾਤ ਤੂੰ ਹੈ ਹੀ ਗਾਵਣਾ। ਧੰਨ ਗੁਰੂ ਰਾਮਦਾਸ। ਸਾਰੇ ਆਖੋ ਧੰਨ ਗੁਰੂ, ਫੇਰ ਆਖੋ ਧੰਨ ਗੁਰੂ, ਉੱਚੀ ਆਖੋ ਸਾਰੇ ਧੰਨ ਗੁਰੂ, ਧੰਨ ਗੁਰੂ। ਸਭ ਆਖੋ ਧੰਨ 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 ਗੁਰ ਸੋਈ। ਧੰਨ ਗੁਰੂ ਰਾਮਦਾਸ ਆਖਿਆ ਬੜੀਆਂ ਬਰਕਤਾਂ।